ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ। ਅਗਲੇ ਸ਼ਲੋਕ ਚ ਪਾਤਸ਼ਾਹ ਕਹਿੰਦੇ ਨੇ, ਨਿਸ ਦਿਨ ਮਾਇਆ ਕਾਰਣੇ ਪ੍ਰਾਣੀ ਡੋਲਤ ਨੀਤ, ਕੋਟਨ ਮਹਿ ਨਾਨਕ ਕੋ ਨਾਰਾਇਣ ਜਹ ਚੀਤ। ਨਿਸ ਦਿਨ, ਨਿਸ ਦਾ ਮਤਲਬ ਹੁੰਦਾ ਰਾਤ, ਰਾਤ ਦਿਨ ਅਸੀਂ ਮਾਇਆ ਦੇ ਕਰਕੇ ਡੋਲਦੇ ਹਾਂ, ਮਾਇਆ ਕਾਰਨ ਹੀ। ਆਪਾਂ ਪਿੱਛੇ ਵੀ ਜ਼ਿਕਰ ਕੀਤਾ ਹੈ, ਮਾਇਆ ਕੇਵਲ ਪੈਸਾ ਨਹੀਂ ਹੈ। ਹਰ ਉਹ ਵਸਤੂ ਮਾਇਆ ਹੈ ਜਿਹੜੀ ਸਾਨੂੰ ਪਰਮਾਤਮਾ ਤੋਂ ਦੂਰ ਲੈ ਕੇ ਜਾਂਦੀ ਹੈ। ਕੇਵਲ ਪੈਸਾ ਨਹੀਂ ਹੈ, ਸਭ ਕੁਝ ਉਸ ਵਿੱਚ ਆ ਜਾਂਦਾ ਹੈ। ਸਾਡਾ ਕਾਰੋਬਾਰ, ਸਾਡਾ ਪਰਿਵਾਰ, ਸਾਡੀ ਜ਼ਮੀਨ ਜਾਇਦਾਦ, ਜੋ ਕੁਝ ਵੀ ਅਸੀਂ ਕੀਤਾ, ਜੋੜਿਆ, ਪਦਾਰਥ ਬੜੇ ਬਣਾਏ ਨੇ, ਬੜੀਆਂ ਮਿਹਨਤਾਂ ਕੀਤੀਆਂ ਨੇ, ਬੜਾ ਕੁਝ ਬਣ ਗਿਆ, ਪਰ ਹੁਣ ਉਹਦੇ ਨਾਲ ਮੋਹ ਬੜਾ ਬਣ ਗਿਆ। ਜੇ ਕਿਤੇ ਮਨ ਵਿੱਚ ਥੋੜਾ ਜਿਹਾ ਵੀ ਉਹਦੇ ਜਾਣ ਦਾ ਖਿਆਲ ਪੈਦਾ ਹੋਵੇ ਤੇ ਮਨ ਬੜਾ ਡੋਲਦਾ ਵੀ ਇਹ ਤਾਂ ਮੈਂ ਬੜੀ ਮਿਹਨਤ ਨਾਲ ਬਣਾਇਆ ਸੀ, ਜੇ ਵਿੱਚ ਚਲਾ ਗਿਆ ਤਾਂ ਕੀ ਬਣੇਗਾ। ਪਰ ਇਹ ਨਹੀਂ ਪਤਾ ਕਿ ਮੈਂ ਹੀ ਆਪ ਚਲੇ ਜਾਣਾ, ਇਹਨੇ ਤੇ ਇੱਥੇ ਹੀ ਰਹਿਣਾ। ਇਹ ਪਤਾ ਨਹੀਂ ਹੈ।
ਨਿਸ ਦਿਨ ਮਾਇਆ ਕਾਰਣੇ ਪ੍ਰਾਣੀ ਡੋਲਤ ਨੀਤ। ਨੀਤ ਮਤਲਬ ਹਮੇਸ਼ਾ, ਨਿਤ, ਨਿਤ ਭਾਵ ਰੋਜ਼, ਰੋਜ਼ਾਨਾ ਕਿਤੇ ਨਾ ਕਿਤੇ ਕੋਈ ਨਾ ਕੋਈ ਐਸਾ ਮੌਕਾ ਆਉਂਦਾ, ਬੰਦਾ ਡੋਲਦਾ ਹੈ। ਕਿਤੇ ਮਾਇਆ ਘਟ ਜਾਵੇ, ਬੰਦਾ ਕਹਿੰਦਾ ਪਤਾ ਨਹੀਂ ਕੀ ਹੋ ਗਿਆ, ਮੇਰੇ ਨਾਲ ਕਿਉਂ ਬਣ ਗਿਆ ਕੰਮ ਹੈ। ਇੱਕ ਵਿਅਕਤੀ ਨੇ ਨਾ ਜਾਇਦਾਦ ਬਣਾਈ, ਥੋੜੇ ਸਮੇਂ ਬਾਅਦ ਜਾਇਦਾਦ ਦੀ ਕੀਮਤ ਤਾਂ ਵੱਧਦੀ ਵੱਧਦੀ ਹੈ। ਇੱਕ ਦਿਨ ਬੜਾ ਪਰੇਸ਼ਾਨ ਬੈਠਾ ਹੈ, ਮਿੱਤਰ ਪੁੱਛਦਾ ਕੀ ਗੱਲ ਹੋ ਗਈ? ਕਹਿੰਦਾ ਘਾਟਾ ਪੈ ਗਿਆ ਹੈ। ਕਹਿੰਦਾ ਕਿਵੇਂ ਘਾਟਾ ਪੈ ਗਿਆ? ਕਹਿੰਦਾ ਜਿਹੜੀ ਉਹ ਜਾਇਦਾਦ, ਜਿਹੜਾ ਮੇਰਾ ਪਲਾਟ ਹੈ ਨਾ, ਉਹ ਕੁਝ ਸਮਾਂ ਪਹਿਲੇ ਦਸ ਲੱਖ ਦਾ ਵਿਕਦਾ ਸੀ, ਅੱਜ ਅੱਠ ਲੱਖ ਦਾ ਰਹਿ ਗਿਆ ਹੈ। ਕਹਿੰਦਾ ਤੂੰ ਲਿਆ ਕਿੰਨੇ ਦਾ ਸੀ? ਕਹਿੰਦਾ ਚਾਰ ਲੱਖ ਦਾ। ਕਹਿੰਦਾ ਤੂੰ ਤਾਂ ਤੇਰਾ ਤਾਂ ਡਬਲ ਹੋ ਗਿਆ। ਕਹਿੰਦਾ ਨਹੀਂ, ਉਹ ਦਸ ਤੋਂ ਅੱਠ ਰਹਿ ਗਿਆ ਨਾ, ਇਸ ਕਰਕੇ ਘਾਟਾ ਪੈ ਗਿਆ। ਚਾਰ ਦਾ ਅੱਠ ਹੋ ਗਿਆ ਉਹ ਨਹੀਂ ਹੈ, ਉਹਦੇ ਬਾਰੇ ਕੋਈ ਬੰਦਾ ਕਿਸੇ ਨੂੰ ਨਹੀਂ ਦੱਸਦਾ ਕਿ ਮੇਰੀ ਚੀਜ਼ ਚਾਰ ਵਾਲੀ ਅੱਠ ਦੀ ਹੋ ਗਈ ਹੈ। ਡੋਲਦਾ ਹੈ, ਘਬਰਾਉਂਦਾ ਹੈ ਕਿ ਮਾਇਆ ਮੇਰੀ ਘਟ ਕਿਉਂ ਗਈ। ਇਹ ਹਮੇਸ਼ਾ ਦੀਆਂ ਕਹਾਣੀਆਂ ਨੇ। ਪਾਤਸ਼ਾਹ ਨੇ ਅੱਜ ਤੋਂ ਆਪਾਂ ਕਹਿ ਲਈਏ ਵੀ ਸਾਢੇ ਤਿੰਨ ਸੌ ਸਾਲ ਪਹਿਲਾਂ ਹੀ ਲਿਖ ਦਿੱਤਾ ਸਾਡੇ ਲਈ, ਜੋ ਅੱਜ ਅਸੀਂ ਆਪਣੇ ਆਮੋ ਸਾਹਮਣੇ ਹੁੰਦਾ ਵਾਪਰਦਾ ਦੇਖਦੇ ਪਏ ਹਾਂ। ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ ਪਾਤਸ਼ਾਹ ਦਾ। ਪਾਤਸ਼ਾਹ ਕਹਿੰਦੇ ਨੇ ਨਿਸ ਦਿਨ ਮਾਇਆ ਕਾਰਨ ਹੈ, ਦਿਨ ਰਾਤ ਮਨੁੱਖ ਡੋਲਦਾ ਹੈ, ਮਾਇਆ ਦੀਆਂ ਖੇਡਾਂ ਵਿੱਚ ਰਚਤ ਹੈ, ਡੋਲਦਾ ਹੈ। ਕੋਟਨ ਮਹਿ ਨਾਨਕ ਕੋ ਨਾਰਾਇਣ ਜਹ ਚੀਤ। ਕੋਟਨ ਭਾਵ ਕਰੋੜਾਂ ਵਿੱਚੋਂ ਕੋਈ ਇੱਕ, ਕੋਈ ਇੱਕ ਵਿਰਲੇ, ਬਹੁਤ ਵਿਰਲੇ ਐਸੇ ਨੇ, ਅੱਜ ਵੀ ਹੈਗੇ ਨੇ, ਬਹੁਤ ਘੱਟ ਨੇ ਉਹ ਲੋਕ ਜਿਨ੍ਹਾਂ ਨੇ ਆਪਣਾ ਚਿੱਤ ਮਾਇਆ ਦੀ ਜਗ੍ਹਾ ਤੇ ਪ੍ਰਮਾਤਮਾ ਦੇ ਨਾਲ ਜੋੜ ਲਿਆ ਹੈ, ਨਾਰਾਇਣ ਦੇ ਨਾਲ ਜੋੜ ਲਿਆ ਹੈ। ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਮਾਇਆ ਨੂੰ ਨਹੀਂ, ਪਰਮਾਤਮਾ ਨੂੰ ਵਸਾ ਲਿਆ ਹੈ। ਬਹੁਤ ਵਿਰਲੇ ਨੇ, ਬਹੁਤ ਥੋੜੇ ਨੇ। ਇਹ ਗੱਲ ਅੱਜ ਦੀ ਨਹੀਂ, ਹਮੇਸ਼ਾ ਦੀ ਹੈ ਕਿ ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਵਸਾ ਲਿਆ ਹੈ, ਬਹੁਤ ਥੋੜੇ ਨੇ, ਬਹੁਤ ਵਿਰਲੇ ਨੇ। ਕੋਟਨ ਮੈਂ, ਕੋਟਨ ਭਾਵ ਕਰੋੜਾਂ ਵਿੱਚੋਂ ਕੋਈ ਇੱਕ, ਜਿਹਨੇ ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਗਈ, ਜਿਹਦੇ ਤੇ ਗੁਰੂ ਦੀ ਕਿਰਪਾ ਹੋ ਗਈ, ਜਿਹੜਾ ਕਿਰਪਾ ਦਾ ਪਾਤਰ ਬਣ ਗਿਆ, ਜਿਹਨੇ ਗੁਰੂ ਦੀ ਗੱਲ ਨੂੰ ਸਮਝ ਲਿਆ। ਗੁਰੂ ਨੇ ਤਾਂ ਸਾਰਿਆਂ ਨੂੰ ਆਵਾਜ਼ ਮਾਰ ਕੇ ਕਿਹਾ, ਸਾਚ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰ ਕੀਤਾ ਤਾਂ ਕਿਸੇ ਕਿਸੇ ਨੇ ਨਾ, ਕੀਤਾ ਤਾਂ ਕੇਵਲ ਭਾਈ ਕਨ੍ਹਈਆ ਜੀ ਨੇ। ਮਹਾਰਾਜ ਮੈਨੂੰ ਤਾਂ ਸਾਰਿਆਂ ਵਿੱਚ ਹੀ ਪਰਮਾਤਮਾ ਨਜ਼ਰ ਆਇਆ, ਮੈਂ ਤਾਂ ਸਾਰਿਆਂ ਨਾਲ ਪ੍ਰੇਮ ਕਰ ਰਿਹਾ।
ਪਾਤਸ਼ਾਹ ਨੇ ਤਾਂ ਸਾਰਿਆਂ ਨੂੰ ਆਵਾਜ਼ ਮਾਰ ਕੇ ਸਮਝਾਈ ਇਹ ਗੱਲ, ਪਰ ਜਿਸ ਨੇ ਸਮਝ ਲਈ, ਜਿਸ ਨੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ, ਉਹ ਫਿਰ ਕੋਈ ਇੱਕ ਵਿਰਲੇ ਹੀ ਨਹੀਂ, ਉਹ ਬਹੁਤੇ ਨਹੀਂ ਨੇ। ਆਪਾਂ ਤਾਂ ਗੱਲਾਂ ਮਾਰਨ ਜੋਗੇ ਹਾਂ, ਗੱਲਾਂ ਸੁਣਨ ਜੋਗੇ ਹਾਂ, ਗੱਲਾਂ ਕਰਨ ਜੋਗੇ ਹਾਂ, ਪਰ ਗੱਲਾਂ ਕਰਦਿਆਂ ਕਰਦਿਆਂ, ਗੱਲਾਂ ਸੁਣਦਿਆਂ ਸੁਣਦਿਆਂ ਜਿਸ ਕਿਸੇ ਨੇ ਆਪਣੇ ਹਿਰਦੇ ਵਿੱਚ ਵਸਾ ਲਿਆ, ਕਈ ਸੁਣਦੇ ਸੁਣਦੇ ਹੀ ਵਸਾ ਲੈਂਦੇ ਨੇ, ਦੂਰੋਂ ਵੇਖ ਕੇ ਸਮਝ ਜਾਂਦੇ ਨੇ ਗੱਲ। ਮਹਾਭਾਰਤ ਵਿੱਚ ਜਦੋਂ ਆਪਾਂ ਪੜ੍ਹਦੇ ਹਾਂ ਨਾ, ਕਹਿੰਦੇ ਪੰਜ ਪਾਂਡਵਾਂ ਨੂੰ ਸਿੱਖਿਆ ਦਿੰਦੇ ਨੇ ਉਹਨਾਂ ਦੇ ਉਸਤਾਦ, ਜਾਂ ਕੌਰਵਾਂ ਨੂੰ ਸਿੱਖਿਆ ਦਿੰਦੇ ਨੇ ਉਹਨਾਂ ਦੇ ਉਸਤਾਦ, ਤੇ ਜਿਹੜਾ ਕਰਨ ਹੈ ਉਹ ਦੂਰੋਂ ਬਾਹਰੋਂ ਹੀ ਸਿੱਖ ਲੈਂਦਾ ਹੈ, ਉਹ ਬੜਾ ਵੱਡਾ ਤੀਰ ਅੰਦਾਜ਼ ਬਣ ਜਾਂਦਾ ਹੈ, ਕਿਉਂਕਿ ਉਹਨੇ ਸਿੱਖ ਲਿਆ, ਉਹਨੇ ਸਮਝ ਲਿਆ, ਉਹਨੇ ਉਪਦੇਸ਼ ਨੂੰ ਆਪਣੇ ਹਿਰਦੇ ਵਿੱਚ ਲੈ ਲਿਆ, ਸਮਝ ਗਿਆ। ਜਿਸ ਨੇ ਉਪਦੇਸ਼ ਨੂੰ ਸਮਝ ਲਿਆ, ਹਿਰਦੇ ਵਿੱਚ ਟਿਕਾ ਲਿਆ, ਫਿਰ ਕਰੋੜਾਂ ਵਿੱਚੋਂ ਕੋਈ ਇੱਕ ਹੀ ਹੈ। ਪਾਤਸ਼ਾਹ ਅਗਲੇ ਸ਼ਲੋਕ ਵਿੱਚ ਸਾਨੂੰ ਹੋਰ ਜ਼ਿੰਦਗੀ ਦੀ ਸੱਚਾਈ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ ਨੇ, ਜੈਸੇ ਜਲ ਤੇ ਬੁੱਧ ਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ, ਕਹੋ ਨਾਨਕ ਸੁਣ ਮੀਤ। ਜਲ, ਪਾਣੀ, ਆਪਾਂ ਜਦੋਂ ਵੀ ਕਿਤੇ ਪਾਣੀ ਵਗ ਰਿਹਾ ਹੈ, ਪਾਣੀ ਬਾਲਟੀ ਵਿੱਚ ਪੈ ਰਿਹਾ, ਕਿਸੇ ਵੀ ਭਾਂਡੇ ਵਿੱਚ ਪੈ ਰਿਹਾ ਹੈ, ਉਤੋਂ ਟੂਟੀ ਚੱਲਦੀ ਪਈ ਹੈ, ਨਲਕਾ ਗਿੜਦਾ ਪਿਆ ਹੈ, ਤਾਂ ਉਹਦੇ ਵਿੱਚ ਨਾ ਛੋਟੇ ਛੋਟੇ ਬੁੱਦਬੁਦੇ, ਬੁਲਬੁਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਹਨੂੰ ਆਪਾਂ ਅੰਗਰੇਜ਼ੀ 'ਚ ਬਬਲਸ ਕਹਿ ਦਿੰਦੇ ਹਾਂ, ਉਹ ਪੈਦਾ ਹੁੰਦੇ ਨੇ। ਉਹ ਪੈਦਾ ਹੋਈ ਜਾਂਦੇ ਨੇ ਤੇ ਨਾਲ ਦੀ ਨਾਲ ਖਤਮ ਵੀ ਹੋਈ ਜਾਂਦੇ ਨੇ। ਉਹਨਾਂ ਦੇ ਵਿੱਚ ਹਵਾ ਭਰਦੀ ਹੈ, ਹੈ ਪਾਣੀ ਨਹੀਂ ਹੈ ਉਹ, ਉਹ ਪਾਣੀ ਤੋਂ ਵੱਖਰੇ ਨਹੀਂ ਨੇ। ਹਵਾ ਭਰਦੀ ਹੈ, ਥੋੜ੍ਹੀ ਜਿਹੀ ਜ਼ਿਆਦਾ ਹਵਾ ਹੋ ਜਾਂਦੀ ਹੈ ਤੇ ਫਟ ਜਾਂਦੇ ਨੇ। ਪਾਤਸ਼ਾਹ ਇਹੀ ਗੱਲ ਕਹਿ ਰਹੇ ਨੇ, ਜੈਸੇ ਜਲ ਤੇ ਬੁਦਬੁਦਾ, ਜਿਵੇਂ ਪਾਣੀ ਦੇ ਵਿੱਚ ਬੁਲਬੁਲਾ ਉਪਜੈ, ਪੈਦਾ ਹੁੰਦਾ ਹੈ, ਬਿਨਸੈ ਨਾਸ ਹੋ ਜਾਂਦਾ ਹੈ, ਪੈਦਾ ਵੀ ਹੁੰਦਾ ਤੇ ਨਾਸ ਵੀ ਹੋ ਜਾਂਦਾ ਹੈ। ਇਹ ਕਾਰਜ ਰੋਜ਼ਾਨਾ ਚੱਲਦਾ, ਲਗਾਤਾਰ ਚੱਲਦਾ, ਉਪਜੈ ਬਿਨਸੈ ਨੀਤ, ਨਿਤ ਹੁੰਦਾ ਪਿਆ ਇਹ ਕਾਰਜ। ਜਿੱਥੇ ਵੀ ਪਾਣੀ ਹੋਏਗਾ, ਜਿੱਥੇ ਵੀ ਪਾਣੀ ਆਏਗਾ, ਗਿੜੇਗਾ, ਇੱਕ ਭਾਂਡੇ ਵਿੱਚੋਂ ਦੂਜੇ ਭਾਂਡੇ ਵਿੱਚ ਜਾਏਗਾ, ਬੁਲਬੁਲੇ ਪੈਦਾ ਹੋਣਗੇ, ਨਿਤ ਹੋਣਗੇ, ਤੇ ਨਾਲ ਦੀ ਨਾਲ ਉਹਨਾਂ ਦਾ ਨਾਸ ਵੀ ਹੋਏਗਾ। ਬਸ ਜਗ ਰਚਨਾ ਤੈਸੇ ਰਚੀ, ਕਹਿੰਦੇ ਸਾਰੇ ਜਗਤ ਦੀ ਰਚਨਾ ਵੀ ਇਸੇ ਤਰ੍ਹਾਂ ਹੀ ਹੈ।
ਇਸੇ ਤਰ੍ਹਾਂ ਹੀ ਹੈ, ਕਹੋ ਨਾਨਕ ਸੁਣ ਮੀਤ। ਇੱਥੇ ਪਾਤਸ਼ਾਹ ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਮਿੱਤਰ ਕਹਿ ਕੇ ਸੰਬੋਧਨ ਕਰ ਰਹੇ ਨੇ। ਕਹਿੰਦੇ ਹੇ ਮੇਰੇ ਮਿੱਤਰ ਮਨ, ਇਸ ਗੱਲ ਨੂੰ ਸਮਝ ਲੈ। ਜਿਵੇਂ ਪਾਣੀ ਦੇ ਵਿੱਚ ਬੁਲਬੁਲੇ ਪੈਦਾ ਹੋ ਰਹੇ ਨੇ, ਨਾਲ ਦੀ ਨਾਲ ਖਤਮ ਵੀ ਹੋ ਰਹੇ ਨੇ, ਇਸ ਜਗਤ ਦੀ ਰਚਨਾ ਵੀ ਇਸੇ ਤਰ੍ਹਾਂ ਦੀ ਹੀ ਹੈ। ਅੱਜ ਜਗਤ ਬਣਿਆ, ਕੱਲ ਖਤਮ ਹੋ ਜਾਏਗਾ। ਅੱਜ ਤੇ ਕੱਲ ਆਪਾਂ ਕਹਿ ਰਹੇ ਹਾਂ ਵੀ ਪਿਛਲੇ ਸਮੇਂ 'ਚ ਬਣਿਆ ਤੇ ਆਉਣ ਵਾਲੇ ਸਮੇਂ 'ਚ ਖਤਮ ਹੋ ਜਾਏਗਾ, ਉਹ ਕਦੇ ਵੀ ਹੋ ਸਕਦਾ ਹੈ। ਇਸ ਪਰਮਾਤਮਾ ਦੀ ਸਾਰੀ ਸ੍ਰਿਸ਼ਟੀ ਬੜੀ ਵੱਡੀ ਸ੍ਰਿਸ਼ਟੀ ਹੈ। ਅੱਜ ਆਪਾਂ ਵਿਗਿਆਨ ਦੀ ਗੱਲ ਕਰੀਏ ਨਾ, ਵਿਗਿਆਨ ਨੇ ਬਹੁਤ ਕੁਝ ਲੱਭ ਲਿਆ ਹੈ। ਪਤਾ ਨਹੀਂ ਕਿੰਨੀਆਂ ਕੁ ਗੈਲੈਕਸੀਜ਼ ਨੇ, ਇੱਕ ਇੱਕ ਗੈਲੈਕਸੀਜ਼ ਵਿੱਚ ਕਿੰਨੇ ਕੁ ਬ੍ਰਹਿਮੰਡ ਬਣਾਏ ਪਏ ਨੇ, ਕਿੰਨੇ ਕੁ ਨੇ ਸੂਰਜ ਨੇ। ਬਾਣੀ ਦੇ ਵਿੱਚ ਇਹ ਗੱਲ ਆਪਾਂ ਪੜ੍ਹਦੇ ਹਾਂ, ਕੋਟ ਸੂਰਜਾਂ ਕਾ, ਕਰੋੜਾਂ ਸੂਰਜ ਨੇ ਇਸ ਸ੍ਰਿਸ਼ਟੀ ਦੇ ਵਿੱਚ। ਸਾਨੂੰ ਤਾਂ ਇੱਕੋ ਹੀ ਨਜ਼ਰ ਆਉਂਦਾ ਹੈ। ਵੱਖਰੀ ਵੱਖਰੇ ਬ੍ਰਹਿਮੰਡ ਨੇ, ਉਹਨਾਂ ਦੇ ਵੱਖਰੇ ਵੱਖਰੇ ਜੀਵਨ ਨੇ, ਸਾਰੇ ਹੀ ਨੇ। ਮੈਂ ਪਿੱਛੇ ਇੱਕ ਪੜ੍ਹ ਰਿਹਾ ਸੀ, ਆਪਾਂ ਅੱਜ ਸੋਸ਼ਲ ਮੀਡੀਆ ਦਾ ਬਾਰ-ਬਾਰ ਜ਼ਿਕਰ ਆਉਂਦਾ ਜਦੋਂ ਵੀ ਕਿਤੇ ਆਪਾਂ ਬੈਠਦੇ ਹਾਂ, ਕਿਉਂਕਿ ਸੋਸ਼ਲ ਮੀਡੀਆ ਸਾਡੀ ਜ਼ਿੰਦਗੀ ਦਾ ਇੱਕ ਬੜਾ ਵੱਡਾ, ਇਸ ਵਕਤ ਆਪਾਂ ਕਹਿ ਲਈਏ ਵੀ ਬੜਾ ਵੱਡਾ ਯੋਗਦਾਨ ਹੈ ਉਹਦਾ ਸਾਡੀ ਜ਼ਿੰਦਗੀ ਵਿੱਚ। ਉਹ ਤੁਹਾਡਾ ਜਿਸ ਤਰ੍ਹਾਂ ਦਾ ਨੇਚਰ ਹੈ, ਤੁਸੀਂ ਉਸੇ ਤਰ੍ਹਾਂ ਦਾ ਉਹਦੇ ਵਿੱਚੋਂ ਲੱਭ ਲਓਗੇ ਜੋ ਵੀ ਲੱਭਣਾ ਚਾਹੁੰਦੇ ਹੋ। ਉਹ ਕਹਿੰਦੇ ਜੀ ਜਿਹੜੀ ਸਾਡੀ ਧਰਤੀ ਹੈ ਨਾ, ਹੁਣ ਕਿੱਡੀ ਵੱਡੀ ਧਰਤੀ ਹੈ, ਕਿੰਨੇ ਸਾਰੇ ਦੋ ਸੌ ਦੇ ਲਗਭਗ ਦੇਸ਼ ਨੇ ਇਸ ਧਰਤੀ ਤੇ, ਅੱਠ ਸੌ ਕਰੋੜ ਦੇ ਲਗਭਗ ਆਬਾਦੀ ਹੈ ਸਾਰੀ ਦੁਨੀਆ ਦੀ, ਕੇਵਲ ਮਨੁੱਖਾਂ ਦੀ। ਉਸ ਤੋਂ ਬਾਅਦ ਬਾਕੀ ਜੀਵ ਜੰਤੂਆਂ ਦੇ ਤੇ ਗਿਣਤੀ ਆਪਾਂ ਕਿਤੇ ਹੋਈ ਨਹੀਂ। ਸਮੁੰਦਰ ਵਿੱਚ ਕਿੰਨੇ ਨੇ, ਧਰਤੀ ਤੇ ਜੰਗਲਾਂ ਵਿੱਚ ਕਿੰਨੇ ਨੇ, ਕਿੰਨਾ ਕੁ ਜਗ੍ਹਾ ਹੈ। ਤੇ ਇਹ ਸਾਰੀ ਧਰਤੀ ਜਦੋਂ ਸਾਰੀ ਸ੍ਰਿਸ਼ਟੀ ਦੇ ਆਪਾਂ ਸਾਈਜ਼ ਦੀ ਗੱਲ ਕਰੀਏ ਨਾ, ਉਹ ਕਹਿੰਦੇ ਨੇ ਜੀ ਸਾਰੀ ਧਰਤੀ ਇੱਕ ਮਿੱਟੀ ਦੇ ਕਿਣਕੇ ਜਿੱਡੀ ਹੈ ਸਾਰੀ ਸ੍ਰਿਸ਼ਟੀ ਦੇ ਵਿੱਚ। ਹੁਣ ਮਿੱਟੀ ਦਾ ਕਿਣਕਾ ਕਿੱਡਾ ਕੁ ਹੁੰਦਾ ਹੈ? ਕਹਿੰਦੇ ਮਿੱਟੀ ਦੇ ਇੱਕ ਕਿਣਕੇ ਜਿੰਨਾ ਇਹਦਾ ਸਾਈਜ਼ ਹੈ। ਸਾਰੀ ਧਰਤੀ ਨੂੰ ਜੋ ਅਸੀਂ ਇਕੱਠਾ ਕਰ ਲਈਏ ਸਾਰੀ ਸ੍ਰਿਸ਼ਟੀ ਨੂੰ, ਤੇ ਇੱਕ ਧਰਤੀ ਇੰਨਾ ਕੁ ਕਿਣਕਾ ਬਣਦਾ ਹੈ। ਉਸ ਹਿਸਾਬ ਨਾਲ ਤਾਂ ਬੁਲਬੁਲਾ ਬੜਾ ਵੱਡਾ ਹੁੰਦਾ ਹੈ। ਤੇ ਜੇ ਬੁਲਬੁਲੇ ਦਿਨ ਬਣਦੇ ਪਏ ਨੇ, ਦਿਨ ਰਾਤ ਬਣਦੇ ਪਏ ਨੇ, ਖਤਮ ਹੋ ਰਹੇ ਨੇ, ਇਸੇ ਤਰ੍ਹਾਂ ਪਾਤਸ਼ਾਹ ਕਰੇ ਇਸ ਜਗਤ ਦੀ ਰਚਨਾ ਵੀ ਇਸੇ ਤਰ੍ਹਾਂ ਹੀ ਹੈ। ਅੱਜ ਹੈ, ਕੱਲ ਨਹੀਂ ਹੋਏਗਾ। ਬੜਾ ਕੁਝ ਪੈਦਾ ਹੁੰਦਾ ਹੈ, ਬੜਾ ਕੁਝ ਖਤਮ ਹੁੰਦਾ ਹੈ। ਇਸ ਧਰਤੀ ਨੇ ਵੀ ਖਤਮ ਹੋ ਜਾਣਾ ਹੈ। ਇਹ ਜਿਹੜਾ ਸੂਰਜ ਨਜ਼ਰ ਆਉਂਦਾ ਇਹਨੇ ਵੀ ਖਤਮ ਹੋ ਜਾਣਾ ਹੈ। ਚੰਦ ਬਿਨਾਸੀ ਸੂਰ ਬਿਨਾਸੀ, ਚੰਦਰਮਾ ਵੀ ਨਾਸ ਹੋ ਜਾਣ ਵਾਲਾ ਹੈ, ਸੂਰਜ ਵੀ ਨਾਸ ਹੋ ਜਾਣ ਵਾਲਾ ਹੈ।
ਕੁਝ ਵੀ ਨਹੀਂ ਰਹਿਣਾ। ਜੋ ਵੀ ਸਾਨੂੰ ਨਜ਼ਰ ਆ ਰਿਹਾ ਜਾਂ ਜੋ ਨਹੀਂ ਵੀ ਨਜ਼ਰ ਆ ਰਿਹਾ, ਅੱਜ ਵਿਗਿਆਨ ਨੇ ਬੜਾ ਕੁਝ ਵੇਖ ਲਿਆ ਹੈ, ਪਰ ਵਿਗਿਆਨ ਇਹ ਵੀ ਗੱਲ ਨਾਲ ਕਹਿ ਰਿਹਾ ਹੈ ਵੀ ਜਿੰਨਾ ਕੁਝ ਅਸੀਂ ਵੇਖਿਆ ਇਸ ਤੋਂ ਅੱਗੇ ਹੋਰ ਕਿੰਨਾ ਕੁਝ ਅਸੀਂ ਨਹੀਂ ਦੱਸ ਸਕਦੇ। ਇਹ ਜਗਤ ਦੀ ਰਚਨਾ ਇਸੇ ਤਰ੍ਹਾਂ ਦੀ ਹੈ ਜਿਵੇਂ ਪਾਣੀ ਦੇ ਵਿੱਚ ਬੁਲਬੁਲੇ ਪੈਦਾ ਹੋ ਰਹੇ ਨੇ, ਨਾਸ ਹੋ ਰਹੇ ਨੇ, ਇਸੇ ਤਰ੍ਹਾਂ ਇਹ ਜਗਤ ਦੀ ਰਚਨਾ ਹੈ। ਪਾਤਸ਼ਾਹ ਕਹਿੰਦੇ ਸਮਝ ਲਓ ਇਸ ਗੱਲ ਨੂੰ। ਇਸ ਗੱਲ ਦਾ ਮਾਣ ਨਹੀਂ ਹੈ ਕਿ ਮੈਂ ਇੱਥੇ ਬੜਾ ਲੰਬਾ ਸਮਾਂ ਟਿਕਿਆ ਰਹਿਣਾ, ਪਤਾ ਨਹੀਂ ਲੱਗਣਾ ਕਦੋਂ ਚਲੇ ਜਾਣਾ ਹੈ। ਇਹ ਜਗਤ ਦੀ ਰਚਨਾ ਇਸੇ ਤਰੀਕੇ ਨਾਲ ਹੈ। ਅਗਲੇ ਸ਼ਲੋਕ ਚ ਪਾਤਸ਼ਾਹ ਕਹਿੰਦੇ ਨੇ, ਪ੍ਰਾਣੀ ਕਛੂ ਨਾ ਚੇਤਈ ਮਦ ਮਾਇਆ ਕੈ ਅੰਧ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਪ੍ਰਾਣੀ ਕਛੂ ਨਾ ਚੇਤਈ, ਪਰ ਮਨੁੱਖ ਯਾਦ ਨਹੀਂ ਕਰਦਾ। ਕਿਉਂ ਨਹੀਂ ਯਾਦ ਕਰਦਾ? ਕਿਉਂਕਿ ਮਦ ਮਾਇਆ ਕੈ ਅੰਧ, ਮਦ ਦਾ ਮਤਲਬ ਹੈ ਨਸ਼ਾ। ਮਾਇਆ ਦੇ ਨਸ਼ੇ ਵਿੱਚ ਆਤਮਿਕ ਜੀਵਨ ਵੱਲੋਂ ਅੰਨ੍ਹਾ ਹੋਇਆ ਪਿਆ ਹੈ। ਬਸ ਕੇਵਲ ਮਾਇਆ ਹੀ ਨਜ਼ਰ ਆਉਂਦੀ। ਆਪਾਂ ਹੁਣੇ ਪੜ੍ਹਿਆ ਨਾ, ਨਿਸ ਦਿਨ ਮਾਇਆ ਕਾਰਨੇ ਪ੍ਰਾਣੀ ਡੋਲਤ ਨੀਤ। ਮਾਇਆ ਕਾਰਨ ਸਾਰਾ ਕੁਝ ਮਾਇਆ ਹੀ ਮਾਇਆ। ਜਦੋਂ ਮਾਇਆ ਦਾ ਪ੍ਰਭਾਵ ਜ਼ਿਆਦਾ ਵੱਧ ਜਾਂਦਾ ਨਾ ਜੀਵਨ ਵਿੱਚ, ਜਦੋਂ ਲੋਭ ਜ਼ਿਆਦਾ ਵੱਧ ਜਾਂਦਾ ਹੈ, ਫਿਰ ਮਨੁੱਖ ਦੇ ਸਾਹਮਣੇ ਚਾਹੇ ਕੋਈ ਵੀ ਹੋਵੇ, ਫਿਰ ਕਿਸੇ ਰਿਸ਼ਤੇ ਦੀ ਵੀ ਪਰਵਾਹ ਨਹੀਂ ਕਰਦਾ ਉਹ। ਫਿਰ ਉਹ ਕਹਿੰਦਾ ਬਸ ਜੋ ਕੁਝ ਹੈ ਮੈਂ ਪ੍ਰਾਪਤ ਕਰ ਲਵਾਂ। ਐਸਾ ਲਾਲਚ, ਐਸਾ ਲੋਭ ਆ ਜਾਂਦਾ ਹੈ। ਇੱਥੇ ਵੀ ਪਾਤਸ਼ਾਹ ਕਹਿ ਰਹੇ ਨੇ ਮਾਇਆ ਦੇ ਨਸ਼ੇ ਵਿੱਚ ਅੰਧਾ ਹੋਇਆ ਹੋਇਆ ਹੈ, ਆਤਮਿਕ ਜੀਵਨ ਬਾਰੇ ਉਹਨੂੰ ਕੁਝ ਨਹੀਂ ਸੋਝੀ। ਪ੍ਰਾਣੀ ਕਛੂ ਨਾ ਚੇਤਈ, ਕੁਝ ਵੀ ਯਾਦ ਨਹੀਂ ਕਰਦਾ, ਕੁਝ ਵੀ ਨਹੀਂ ਪਤਾ ਉਹਨੂੰ, ਕੁਝ ਨਹੀਂ ਸੋਚਦਾ, ਸੋਚ ਹੈ ਹੀ ਨਹੀਂ, ਕਿਉਂਕਿ ਇੱਕੋ ਹੀ ਗੱਲ ਸਾਹਮਣੇ ਨਜ਼ਰ ਆ ਰਹੀ ਹੈ ਵੀ ਮਾਇਆ, ਮਾਇਆ ਦੇ ਨਸ਼ੇ ਵਿੱਚ ਅੰਨ੍ਹਾ ਹੋਇਆ ਹੋਇਆ ਹੈ। ਇਸ ਗੱਲ ਨੂੰ ਉਹ ਸੋਚਦਾ ਹੀ ਨਹੀਂ ਹੈ ਵੀ ਮੇਰੇ ਜੀਵਨ ਦਾ ਕੀ ਬਣੇਗਾ, ਇਹ ਜੀਵਨ ਜਿਹੜਾ ਮਿਲਿਆ ਕਿਸ ਵਾਸਤੇ ਮਿਲਿਆ, ਕਿਉਂ ਮਿਲਿਆ ਹੈ। ਇਸ ਬਾਰੇ ਉਸ ਇੱਕੋ ਹੀ ਗੱਲ ਉਹ ਕਹਿੰਦਾ ਬਸ ਇਸ ਜੀਵਨ ਵਿੱਚ ਜੋ ਕਮਾ ਲਿਆ, ਜੋ ਖਾ ਲਿਆ, ਬਸ ਇਹੀ ਕੁਛ ਹੈ। ਇੱਕ ਨਾ ਜਿਹੜੇ ਲੋਕ ਇਸ ਤਰ੍ਹਾਂ ਦੇ ਵਿਚਾਰਾਂ ਵਾਲੇ ਨੇ ਨਾ, ਉਹਨਾਂ ਨੇ ਵੀ ਬੜੀਆਂ ਗੱਲਾਂ ਬਣਾਈਆਂ। ਉਹ ਕਹਿੰਦੇ ਇਹ ਜੱਗ ਮਿੱਠਾ ਅਗਲਾ ਕਿਸ ਡਿੱਠਾ। ਕਹਿੰਦੇ ਜੋ ਕੁਝ ਹੈ ਇੱਥੇ ਹੀ, ਅੱਗੇ ਕਿੱਥੇ, ਅੱਗੇ ਕੀ ਹੈ। ਤੇ ਜਿਹੜੇ ਗੁਰੂ ਦੀ ਕਿਰਪਾ ਨਾਲ ਨਾਮ ਦੇ ਨਾਲ ਜੁੜਦੇ ਨੇ, ਉਹ ਕੇਵਲ ਇਸ ਲੋਕ ਦਾ ਹੀ ਨਹੀਂ ਪਰਲੋਕ ਦਾ ਵੀ ਸੋਚਦੇ ਨੇ ਵੀ ਅੱਗੇ ਜਿੱਥੇ ਜਾਣਾ ਹੈ। ਕਿਉਂਕਿ ਦੁਨੀਆ ਵਿੱਚ ਤਾਂ ਆਪਾਂ ਗੱਲ ਕਰੀਏ, ਕਾਰੋਬਾਰ ਦੀ ਗੱਲ ਕਰੀਏ, ਕਿਸੇ ਦੀ ਵੀ ਗੱਲ ਕਰੀਏ, ਜੇ ਕੋਈ ਵਿਅਕਤੀ ਕਿਸੇ ਚੀਜ਼ ਦੀ ਤੁਹਾਨੂੰ ਗਰੰਟੀ ਦਿੰਦਾ ਤਾਂ ਕਿਸੇ ਟਾਈਮ ਪੀਰੀਅਡ ਲਈ ਦਿੰਦਾ ਵੀ ਆਹ ਸਮਾਨ ਲੈ ਜਾ ਤੇ ਇੰਨੀ ਦੇਰ ਦੀ ਗਰੰਟੀ ਹੈ।
ਪਰ ਜੇ ਗੁਰੂ ਦੇ ਕੋਲ ਆ ਜਾਈਏ, ਨਾਮ ਨਾਲ ਜੁੜ ਜਾਈਏ, ਤੇ ਗੁਰੂ ਤਾਂ ਲੋਕ ਨਹੀਂ ਪਰਲੋਕ ਵੀ ਸੁਹੇਲਾ ਕਰ ਦਿੰਦਾ। ਉਹ ਕਹਿੰਦੇ ਕੇਵਲ ਇਸ ਲੋਕ ਦੀ ਗੱਲ ਨਹੀਂ ਹੈ, ਆਉਣ ਵਾਲੇ ਸਮੇਂ ਵਾਸਤੇ ਵੀ ਤੁਹਾਡੀ ਰਿਜ਼ਰਵੇਸ਼ਨ ਹੋ ਗਈ, ਤੁਸੀਂ ਆਉਣ ਵਾਲੇ ਸਮੇਂ ਵਾਸਤੇ ਵੀ ਆਪਣੇ ਆਪ ਨੂੰ ਸੁਰੱਖਿਅਤ ਕਰ ਲਿਆ। ਕੇਵਲ ਇੱਕ ਲੋਕ ਦੀ ਨਹੀਂ, ਪਰਲੋਕ ਦੀ ਵੀ ਗੱਲ ਨਾਲ ਹੈ। ਪਰ ਜਿਹੜਾ ਮਨੁੱਖ ਮਾਇਆ ਵਿੱਚ ਹੁੰਦਾ ਹੈ, ਉਹਨੂੰ ਇਸ ਗੱਲ ਦੀ ਸੋਚ ਹੀ ਨਹੀਂ, ਉਹਨੂੰ ਆਤਮਿਕ ਜੀਵਨ ਦੇ ਬਾਰੇ ਸੋਝ ਹੀ ਨਹੀਂ, ਉਹਨੂੰ ਪਤਾ ਹੀ ਨਹੀਂ। ਤਾਂ ਹੀ ਪਾਤਸ਼ਾਹ ਕਹਿੰਦੇ ਨੇ, ਕਹੋ ਨਾਨਕ ਬਿਨ ਹਰ ਭਜਨ ਪਰਤ ਤਾਹੇ ਜਮ ਫੰਦ। ਪਰਮਾਤਮਾ ਦੇ ਭਜਨ ਤੋਂ ਬਿਨਾਂ ਇਹ ਜਮਾਂ ਦੇ ਫਾਸੀ ਪਈ ਰਹਿੰਦੀ ਹੈ। ਆਪਾਂ ਹੁਣੇ ਪੜ੍ਹ ਕੇ ਆਏ ਆ ਨਾ ਕਿ ਜਿਹੜਾ ਜਿਹਬਾ ਗੁਣ ਗੋਬਿੰਦ ਭਜੋ ਕਰਨ ਸੁਨੋ ਹਰ ਨਾਮ, ਕਹੋ ਨਾਨਕ ਸੁਨ ਰੇ ਮਨਾ ਪਰੈ ਨਾ ਜਮ ਕੈ ਧਾਮ। ਜਿਹੜਾ ਨਾਮ ਜਪਦਾ ਉਹਦੇ ਬਾਰੇ ਪਾਤਸ਼ਾਹ ਕਹਿ ਰਹੇ ਨੇ ਵੀ ਇਹਨੂੰ ਜਮ ਦਾ ਕੋਈ ਡਰ ਨਹੀਂ ਰਹੇਗਾ। ਤੇ ਜਿਹੜਾ ਮਾਇਆ ਦੇ ਨਸ਼ੇ ਵਿੱਚ ਹੈ, ਅਗਿਆਨਤਾ ਵਿੱਚ ਹੈ, ਉਹਦੇ ਬਾਰੇ ਪਾਤਸ਼ਾਹ ਕਹਿੰਦੇ ਨੇ ਉਹ ਜਮਾਂ ਦੇ ਵਿੱਚ ਫਸ ਜਾਏਗਾ, ਉਹਨੂੰ ਜਮਾਂ ਦੀ ਫਾਹੀ ਆਪਣੇ ਕਾਬੂ ਵਿੱਚ ਕਰ ਲਏਗੀ। ਅਗਲੇ ਸ਼ਲੋਕ ਚ ਪਾਤਸ਼ਾਹ ਕਹਿੰਦੇ ਨੇ, ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ, ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ। ਸਾਨੂੰ ਸਾਰਿਆਂ ਨੂੰ ਸੁੱਖ ਚਾਹੀਦੇ ਨੇ। ਕੋਈ ਵਿਅਕਤੀ ਜ਼ਿੰਦਗੀ ਵਿੱਚ ਕਦੇ ਇਹ ਗੱਲ ਨਹੀਂ ਕਹਿੰਦਾ ਕਿ ਮੈਨੂੰ ਦੁੱਖ ਚਾਹੀਦੇ ਨੇ, ਕੋਈ ਨਹੀਂ ਕਹਿੰਦਾ। ਆ ਸਾਡੇ ਜਿਤਨੇ ਯਤਨ ਨੇ ਉਹ ਸਾਰੇ ਸੁੱਖਾਂ ਲਈ ਨੇ। ਗੁਰੂ ਕੋਲ ਆਉਂਦੇ ਆ ਤਾਂ ਵੀ ਇਹੀ ਅਰਦਾਸ ਹੁੰਦੀ ਹੈ, ਤਾਂ ਵੀ ਇਹੀ ਅਰਦਾਸ ਹੁੰਦੀ ਹੈ। ਤੇ ਪਾਤਸ਼ਾਹ ਕਹਿੰਦੇ ਨੇ ਵੀ ਭਾਈ ਜੇ ਸੁੱਖ ਚਾਹੀਦੇ ਨੇ, ਜੇ ਸੁੱਖਾਂ ਨੂੰ ਚਾਹੁੰਦਾ ਹੈ ਤਾਂ ਪਰਮਾਤਮਾ ਦੀ ਸ਼ਰਨ ਵਿੱਚ ਆ ਜਾ, ਪਰਮਾਤਮਾ ਦੀ ਸ਼ਰਨ ਲੈ ਲੈ। ਸ਼ਰਨ ਲੈਣ ਦਾ ਮਤਲਬ ਕੀ ਹੁੰਦਾ ਹੈ? ਆਪਣਾ ਆਪ ਗੁਰੂ ਦੇ ਪਰਮਾਤਮਾ ਦੇ ਹਵਾਲੇ ਕਰ ਦੇਣਾ। ਮੈਂ ਕੁਝ ਵੀ ਨਹੀਂ ਕਰਨਾ, ਜੋ ਕੁਝ ਗੁਰੂ ਨੇ ਕਹਿਣਾ ਮੈਂ ਉਹੀ ਕੁਝ ਕਰਨਾ, ਮੈਂ ਕੁਝ ਨਹੀਂ ਕਰਨਾ। ਆਪਾਂ ਹੁਣੇ ਸਭ ਤੋਂ ਪਹਿਲੇ ਜਦੋਂ ਗੱਲ ਅੱਜ ਕੀਤੀ ਹੈ, ਹਉਮੈ ਦੀ ਗੱਲ ਕੀਤੀ, ਉਦੋਂ ਜਦੋਂ ਮੈਂ ਹੁੰਦੀ ਹੈ ਨਾ ਤੇ ਬੰਦਾ ਕਹਿੰਦਾ ਮੈਂ ਤਾਂ ਕਰ ਸਕਦਾ, ਇਹਦਾ ਮਤਲਬ ਮੈਂ ਅਜੇ ਪਰਮਾਤਮਾ ਤੋਂ ਆਪਣੇ ਆਪ ਨੂੰ ਵੱਖਰਾ ਸਮਝ ਰਿਹਾ, ਹਉਮੈ ਵਿੱਚ ਹਾਂ। ਤੇ ਸ਼ਰਨ ਦਾ ਮਤਲਬ ਹੈ ਕਿ ਮੇਰੀ ਕੋਈ ਔਕਾਤ ਨਹੀਂ ਹੈ, ਮੈਂ ਕੁਝ ਵੀ ਨਹੀਂ ਹਾਂ। ਫਿਰ ਮੈਂ ਸਭ ਕੁਝ ਪਰਮਾਤਮਾ ਦੇ ਗੁਰੂ ਦੇ ਹਵਾਲੇ ਕਰ ਦਿੱਤਾ ਹੈ। ਪ੍ਰਭ ਡੋਰੀ ਹਾਥ ਤੁਮਾਰੇ, ਆਪਣੀ ਡੋਰੀ ਪਰਮਾਤਮਾ ਦੇ ਹਵਾਲੇ ਕਰ ਦਿੱਤੀ ਹੈ। ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜਾਂ ਖਿੰਚੈ ਤੈਂ ਜਾਉ। ਭਗਤ ਕਬੀਰ ਜੀ ਕਹਿੰਦੇ ਮੇਰਾ ਮੈਂ ਪਰਮਾਤਮਾ ਦਾ ਕੂਕਰ ਹਾਂ, ਭਾਵ ਕੁੱਤਾ ਹਾਂ, ਨਾਮ ਮੇਰਾ ਮੋਤੀ ਹੈ, ਮੇਰੇ ਗਲੇ ਵਿੱਚ ਇੱਕ ਰੱਸੀ ਪਈ ਹੈ। ਰੱਸੀ ਕੁੱਤੇ ਦੇ ਗਲੇ ਵਿੱਚ ਪਾਈ ਹੁੰਦੀ ਜਿਹੜੀ, ਉਹ ਹਮੇਸ਼ਾ ਮਾਲਕ ਦੇ ਹੱਥ ਵਿੱਚ ਹੁੰਦੀ ਹੈ ਤੇ ਮਾਲਕ ਜਿੱਧਰ ਲੈ ਕੇ ਜਾਏਗਾ ਕੁੱਤੇ ਨੇ ਉੱਥੇ ਹੀ ਜਾਣਾ ਹੈ। ਕੁੱਤੇ ਦੀ ਆਪਣੀ ਕੋਈ ਮਰਜ਼ੀ ਨਹੀਂ ਹੈ। ਭਗਤ ਕਬੀਰ ਜੀ ਕਹਿੰਦੇ ਮੈਂ ਵੀ ਪਰਮਾਤਮਾ ਦਾ ਕੂਕਰ ਹਾਂ, ਮੇਰੀ ਜੇਵਰੀ ਵੀ ਉਹਦੇ ਹੱਥ ਵਿੱਚ ਹੈ। ਪ੍ਰਭ ਡੋਰੀ ਹੱਥ ਤੁਮਾਰੇ, ਕਹਿੰਦੇ ਮੇਰੀ ਇਹ ਡੋਰ ਵੀ ਉਹਦੇ ਹੱਥ ਵਿੱਚ ਹੈ, ਇਹ ਜੇਵਰੀ ਵੀ ਉਹਦੇ ਹੱਥ ਵਿੱਚ ਹੈ, ਜਿੱਥੇ ਲੈ ਕੇ ਜਾਏਗਾ ਮੈਂ ਉੱਥੇ ਹੀ ਜਾਣਾ ਹੈ। ਭਾਵ ਆਪਣੀ ਕੋਈ ਸੋਚ ਨਹੀਂ, ਆਪਣੀ ਕੋਈ ਮਤ ਨਹੀਂ, ਆਪਣਾ ਕੋਈ ਖਿਆਲ ਨਹੀਂ। ਜਿੱਥੇ ਆਪਣਾ ਕੁਝ ਪ੍ਰਗਟ ਹੋ ਗਿਆ ਨਾ, ਸਮਝ ਲਓ ਮੈਂ ਅਜੇ ਆਪਣੇ ਆਪ ਨੂੰ ਕਿਤੇ ਵੱਖਰਾ ਸਮਝ ਰਿਹਾ। ਬਾਣੀ ਵਿੱਚ ਪੜ੍ਹਦੇ ਹਾਂ ਆਪਾਂ, ਆਪ ਗਵਾਈਐ ਤਾਂ ਸ਼ੋਅ ਪਾਈਐ। ਆਪਣੇ ਆਪ ਨੂੰ ਗਵਾਉਣਾ ਪਏਗਾ, ਆਪਣੀ ਹਉਮੈ ਨੂੰ ਖਤਮ ਕਰਨਾ ਪਏਗਾ, ਤਾਂ ਹੀ ਸ਼ੋਅ ਭਾਵ ਪਤੀ ਪਰਮਾਤਮਾ ਦੀ ਪ੍ਰਾਪਤੀ ਹੋਏਗੀ, ਤਾਂ ਹੀ ਪ੍ਰਾਪਤੀ ਹੋਏਗੀ ਜਦੋਂ ਆਪਣੇ ਆਪ ਨੂੰ ਉਹਦੇ ਹਵਾਲੇ ਕਰ ਦਿਆਂਗੇ। ਇੱਥੇ ਵੀ ਪਾਤਸ਼ਾਹ ਹੀ ਕਹਿ ਰਹੇ ਨੇ ਵੀ ਜੇ ਸੁੱਖ ਚਾਹੀਦੇ ਨੇ, ਹੁਣ ਜਿਹੜੇ ਸੁੱਖਾਂ ਦੇ ਮਗਰ ਅਸੀਂ ਭੱਜਦੇ ਪਏ ਆ, ਆਪਾਂ ਫੇਰ ਹੁਣੇ ਗੱਲ ਕੀਤੀ, ਉਹ ਸਾਰੇ ਸੁੱਖ ਦੁਨੀਆਦਾਰੀ ਵਾਲੇ ਨੇ, ਜਗਤ ਦੇ ਪਦਾਰਥਾਂ ਵਿੱਚੋਂ ਸੁੱਖ ਲੱਭਦੇ ਪਏ ਆ। ਉਹਨਾਂ ਸੁੱਖਾਂ ਨੇ ਕਦੇ ਨਾ ਕਦੇ ਦੁੱਖਾਂ ਦੇ ਵਿੱਚ ਤਬਦੀਲ ਹੋ ਜਾਣਾ ਹੈ, ਸੁੱਖ ਨੇ ਦੁੱਖ ਵਿੱਚ ਤਬਦੀਲ ਹੋ ਜਾਣਾ ਹੈ। ਖੁਸ਼ੀਆਂ ਲੱਭਦੇ ਆ, ਖੁਸ਼ੀ ਕਿਸੇ ਵੇਲੇ ਵੀ ਗਮੀ ਵਿੱਚ ਬਦਲ ਸਕਦੀ ਹੈ, ਪਰ ਸਾਨੂੰ ਲੱਭਣਾ ਹੈ ਆਨੰਦ, ਉਹ ਖੁਸ਼ੀ, ਉਹ ਸੁੱਖ ਜਿਹੜਾ ਹਮੇਸ਼ਾ ਕਾਇਮ ਰਹਿਣਾ, ਹਮੇਸ਼ਾ ਕਾਇਮ ਰਹਿਣਾ। ਉਹ ਵਿਕਾਸ ਵਾਲੀ ਅਵਸਥਾ, ਖੇੜੇ ਵਾਲੀ ਅਵਸਥਾ, ਉਹ ਸਦੀਵੀ ਹੈ। ਤੇ ਉਹ ਮਿਲਣਾ ਕਿਹਦੇ ਕੋਲੋਂ ਹੈ? ਕੇਵਲ ਗੁਰੂ ਕੋਲੋਂ ਮਿਲਣਾ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣੇ ਆ। ਤੇ ਜਦੋਂ ਕਿਤੇ ਆਨੰਦ ਮਿਲ ਗਿਆ, ਆਨੰਦ ਆ ਗਿਆ, ਤੇ ਕੇਵਲ ਗੁਰੂ ਕੋਲੋਂ ਹੀ ਆਣਾ, ਹੋਰ ਕਿਸੇ ਕੋਲੋਂ ਨਹੀਂ ਮਿਲਣਾ। ਕਿਸੇ ਦੁਨਿਆਵੀ ਪਦਾਰਥ ਵਿੱਚੋਂ ਆਨੰਦ ਨਹੀਂ ਮਿਲਣਾ। ਆਪਾਂ ਕਹਿ ਦਿੰਦੇ ਆ ਬੜੀ ਵਾਰੀ, ਕੋਈ ਮਿੱਠੀ ਚੀਜ਼ ਖਾਧੀ ਵੀ ਆਨੰਦ ਆ ਗਿਆ, ਪਰ ਨਹੀਂ, ਉਹ ਥੋੜੀ ਦੇਰ ਬਾਅਦ ਹੀ ਨਾ ਉਹ ਕਿਸੇ ਹੋਰ ਚੀਜ਼ ਦੇ ਸਾਹਮਣੇ ਫਿੱਕਾ ਪੈ ਜਾਂਦਾ ਹੈ। ਪਰ ਆਨੰਦ ਹਮੇਸ਼ਾ ਕਾਇਮ ਰਹਿਣ ਵਾਲੀ ਅਵਸਥਾ ਹੈ।
ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਉਹ ਵਾਲਾ ਸੁੱਖ ਲੈਣਾ ਹੈ ਤੇ ਉਹ ਵਾਲਾ ਸੁੱਖ ਕੇਵਲ ਪਰਮਾਤਮਾ ਕੋਲੋਂ, ਗੁਰੂ ਕੋਲੋਂ ਮਿਲਣਾ ਹੈ। ਜੋ ਸੁੱਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਇਹ ਜਿਹੜਾ ਮਨੁੱਖਾ ਜਨਮ ਹੈ ਨਾ, ਇਹ ਬੜੀ ਮੁਸ਼ਕਲ ਨਾਲ ਮਿਲਦਾ ਹੈ, ਦੁਰਲਭ ਹੈ। ਮਾਨਸ ਜਨਮ ਦੁਰਲਭ ਹੈ, ਹੋਏ ਨਾ ਬਾਰੰਬਾਰ। ਜਿਉਂ ਬਨ ਫਲ ਪਾਕੇ ਭੋਏ ਗਿਰੇ, ਬਹੁਰ ਨਾ ਲਾਗੇ ਡਾਰ। ਜਿਵੇਂ ਕੋਈ ਪੱਕਾ ਫਲ ਡਿੱਗ ਪਵੇ, ਉਹ ਦੁਬਾਰਾ ਡਾਲੀ ਨਾਲ ਨਹੀਂ ਲੱਗ ਸਕਦਾ, ਪੇੜ ਨਾਲ ਨਹੀਂ ਲੱਗ ਸਕਦਾ। ਇਸੇ ਤਰ੍ਹਾਂ ਜਦੋਂ ਇਹ ਮਨੁੱਖਾ ਜਨਮ ਜਿਹੜਾ ਅੱਜ ਮਿਲਿਆ ਹੋਇਆ ਹੈ, ਇਹ ਸਾਧ ਸੰਗਤ ਜੀ ਬੜੀ ਵੱਡੀ ਪ੍ਰਾਪਤੀ ਹੈ ਸਾਡੀ ਕਿ ਸਾਨੂੰ ਪਰਮਾਤਮਾ ਨੇ ਮਨੁੱਖਾ ਸਰੀਰ ਦੇ ਕੇ ਇੱਥੇ ਭੇਜਿਆ ਹੈ। ਇਹ ਆਪਣੇ ਆਪ ਵਿੱਚ ਇੱਕ ਬੜੀ ਵੱਡੀ ਕਿਰਪਾ ਸਾਡੇ ਉੱਤੇ ਉਹਦੀ। ਆਪਣੇ ਆਪ ਵਿੱਚ ਮਨੁੱਖਾ ਜਨਮ ਸਭ ਤੋਂ ਉੱਤਮ ਜਨਮ ਹੈ। ਤੇ ਜੇ ਸਾਨੂੰ ਚੁਰਾਸੀ ਲੱਖ ਜੂਨਾਂ ਵਿੱਚੋਂ ਸਭ ਤੋਂ ਉੱਤਮ ਜਨਮ ਮਿਲ ਗਿਆ ਹੈ, ਤੇ ਸਮਝ ਲਈਏ ਬੜੀ ਵੱਡੀ ਪ੍ਰਾਪਤੀ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਕਹੋ ਨਾਨਕ ਸੁਣ ਰੇ ਮਨਾ ਦੁਰਲਭ ਮਾਨੁਖ ਦੇਹ। ਇਹ ਸਰੀਰ ਬੜੀ ਮੁਸ਼ਕਲ ਨਾਲ ਮਿਲਿਆ, ਇਸ ਨੂੰ ਮਾਇਆ ਦੀ ਖਾਤਰ ਭਟਕਣਾ ਵਿੱਚ ਨਹੀਂ ਰੋਲ ਦੇਣਾ ਚਾਹੀਦਾ। ਮਾਇਆ ਦੀ ਖਾਤਰ ਡੋਲਦੇ ਨਹੀਂ ਰਹਿਣਾ। ਸੋ ਮਨੁੱਖ ਆਤਮਿਕ ਆਨੰਦ ਜਿਹੜਾ ਹਾਸਲ ਕਰਨਾ ਚਾਹੁੰਦਾ ਹੈ ਨਾ, ਉਹ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਵੇ, ਸਭ ਕੁਝ ਪਰਮਾਤਮਾ ਦੇ ਹਵਾਲੇ ਕਰ ਦੇਵੇ। ਰਾਜਾ ਜਨਕ ਬੜਾ ਧਰਮ ਦੀ ਦੁਨੀਆ ਵਿੱਚ ਰਾਜਾ ਜਨਕ ਇੱਕ ਐਸੀ ਸ਼ਖਸੀਅਤ ਮੰਨੇ ਜਾਂਦੇ ਨੇ ਜਿਹੜੇ ਰਾਜਾ ਵੀ ਹੈ ਤੇ ਧਰਮੀ ਵੀ ਬੜਾ ਹੈ, ਬੜਾ ਧਰਮੀ ਮਨੁੱਖ ਮੰਨਿਆ ਗਿਆ। ਤੇ ਕਹਿੰਦੇ ਰਾਜਾ ਜਨਕ ਨੇ ਇੱਕ ਵਾਰ ਆਪਣੇ ਰਾਜ ਦੇ ਵਿੱਚ ਇਹ ਅਨਾਉਂਸਮੈਂਟ ਕਰਵਾਈ ਵੀ ਕੋਈ ਐਸਾ ਵਿਅਕਤੀ ਹੈ ਜਿਹੜਾ ਮੈਨੂੰ ਇੰਨੇ ਸਮੇਂ ਦੇ ਵਿੱਚ ਕੋਈ ਐਸੀ ਸਿੱਖਿਆ ਦੇ ਦੇਵੇ ਜਿਹਦੇ ਨਾਲ ਮੇਰਾ ਜੀਵਨ ਬਦਲ ਜਾਵੇ। ਕਿੰਨਾ ਸਮਾਂ ਜੀ? ਜਿੰਨੇ ਸਮੇਂ ਵਿੱਚ ਮੈਂ ਘੋੜੇ ਤੇ ਬੈਠ ਜਾਵਾਂ। ਭਾਵ ਇੱਕ ਪੈਰ ਰੱਖਿਆ ਤੇ ਛਲਾਂਗ ਮਾਰੀ ਤੇ ਘੋੜੇ ਤੇ ਬਹਿ ਗਿਆ। ਇੱਕ ਰਿਸ਼ੀ ਅਕਟਾਸ਼ਵਰ ਨਾਮ ਹੈ ਉਹਦਾ, ਉਹਦੇ ਸਰੀਰ ਦੇ ਵਿੱਚ ਅੱਠ ਤਰ੍ਹਾਂ ਦੇ ਵਲ ਨੇ, ਵਿੰਗਾ ਟੇਢਾ ਸਰੀਰ ਹੈ ਉਹਦਾ, ਅਕਟੇਸ਼ਵਰ। ਉਹ ਰਿਸ਼ੀ ਕਹਿੰਦਾ ਜੀ ਰਾਜਨ ਮੈਂ ਤੁਹਾਨੂੰ ਯਤਨ ਕਰਾਂਗਾ ਐਸੀ ਸਿੱਖਿਆ ਦੇਣ ਦਾ। ਸਾਰੇ ਬਾਕੀ ਬੜੇ ਹੈਰਾਨ ਹੋ ਗਏ ਵੀ ਐਸੀ ਕਿਹੜੀ ਗੱਲ ਕਹਿ ਦੇਗਾ ਵੀ ਇੱਕ ਮਿੰਟ ਦਾ ਸਮਾਂ ਨਹੀਂ ਲੱਗਣਾ, ਉਹਨੇ ਘੋੜੇ ਤੇ ਬਹਿ ਜਾਣਾ। ਤੇ ਕਹਿੰਦੇ ਜਦੋਂ ਉਹਨੇ ਰਕਾਬ ਵਿੱਚ ਪੈਰ ਰੱਖਿਆ ਨਾ ਰਾਜਾ ਨੇ, ਤੇ ਦੂਜਾ ਪੈਰ ਚੁੱਕਿਆ ਤੇ ਕਹਿੰਦਾ ਰਾਜਨ ਆਪਣਾ ਮਨ ਮੇਰੇ ਹਵਾਲੇ ਕਰ ਦੇ। ਹੁਣ ਜਦੋਂ ਮਨ ਆਪਣਾ ਕਿਸੇ ਨੂੰ ਦੇ ਦਿੱਤਾ ਤੇ ਫਿਰ ਤਾਂ ਬੰਦਾ ਕੁਝ ਕਰ ਹੀ ਨਹੀਂ ਸਕਦਾ, ਫਿਰ ਤਾਂ ਉਹੀ ਕਰੇਗਾ ਜਿਹਨੂੰ ਮਨ ਦਿੱਤਾ ਹੈ।
ਆਪਣਾ ਮਨ ਗੁਰੂ ਦੇ ਹਵਾਲੇ ਕਰ ਦਈਏ, ਗੁਰੂ ਦੀ ਸ਼ਰਨ ਵਿੱਚ ਆ ਜਾਈਏ, ਸੱਚਮੁੱਚ ਜੀਵਨ ਬਦਲ ਜਾਏਗਾ। ਤੇ ਇਹ ਜਿਹੜਾ ਦੁਰਲੱਭ ਜਨਮ ਮਿਲਿਆ ਨਾ, ਇਹ ਦੁਰਲੱਭ ਦੇਹ ਮਿਲੀ ਹੈ, ਇਹ ਜਨਮ ਵੀ ਸਫਲ ਹੋ ਜਾਏਗਾ।
ਵਾਹਿਗੁਰੂ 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 ਵਾਹਿਗੁਰੂ।